ਦਾਣਾ ਮੰਡੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਦੇ ਅਹੁਦੇ ਲਈ ਅੱਜ ਹੋਈ ਚੋਣ ਵਿੱਚ ਪ੍ਰਧਾਨ ਦੇ ਅਹੁਦੇ ਲਈ ਉਮੀਦਵਾਰ ਅਮਨਦੀਪ ਛੀਨਾ ਨੂੰ 234 ਵੋਟਾਂ ਮਿਲੀਆਂ ਅਤੇ ਉਹਨਾਂ ਦੇ ਵਿਰੁੱਧ ਚੋਣ ਲੜ ਰਹੇ ਉਮੀਦਵਾਰ ਵਰਿੰਦਰ ਕੁਮਾਰ ਨੂੰ ਲਗਭਗ 200 ਵੋਟਾਂ ਮਿਲੀਆਂ। ਇਸ ਤਰ੍ਹਾਂ ਦਾਣਾ ਮੰਡੀ ਆੜ੍ਹਤੀ ਸੰਗਠਨ ਦੇ ਪ੍ਰਧਾਨ ਦੇ ਅਹੁਦੇ ਲਈ ਉਮੀਦਵਾਰ ਅਮਨਦੀਪ ਸਿੰਘ ਛੀਨਾ ਨੂੰ 34 ਹੋਰ ਵੋਟਾਂ ਪ੍ਰਾਪਤ ਕਰਕੇ ਜੇਤੂ ਐਲਾਨ ਕਰ ਦਿੱਤਾ ਗਿਆ। ਦਾਣਾ ਮੰਡੀ ਆੜ੍ਹਤੀ ਸੰਗਠਨ ਦੇ ਨਵ ਨਿਯੁਕਤ ਪ੍ਰਧਾਨ ਅਮਨਦੀਪ ਸਿੰਘ ਛੀਨਾ ਨੇ ਕਿਹਾ, ਮੈਂ ਆਪਣੇ ਭਰਾ ਆੜ੍ਹਤੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੇ ਭਰੋਸਾ ਕੀਤਾ ਅਤੇ ਮੈਨੂੰ ਪੂਰਾ ਦਾਣਾ ਮੰਡੀ ਐਸੋਸੀਏਸ਼ਨ ਦਾ ਪ੍ਰਧਾਨ ਬਣਾਇਆ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਹਾਂ, ਤੇਰਾ ਵੀ ਤੁਹਾਨੂੰ ਮੁਬਾਰਕ।
ਜਿਹੜੀ ਜਿੱਤ ਦੀ ਖੁਸ਼ੀ ਹੈ, ਕੀ ਕਹਿਣਾ ਚਾਹੋਗੇ ਜੀ?
ਇਹ ਵੇਖੋ ਮੇਰੇ ਵੀਰੋ, ਜਿਹੜੀ ਜਿੱਤ ਦੀ ਖੁਸ਼ੀ ਆ, ਇਹ ਸਾਰੇ ਮੰਡੀ ਦੇ ਭਗਤਾਂ ਵਾਲੇ ਦੇ ਆੜ੍ਹਤੀ ਵੀਰਾਂ ਦੀ ਤੇ ਸਾਰੀ ਸਾਡੀ ਸਮੁੱਚੀ ਟੀਮ ਨੇ ਬਹੁਤ ਜ਼ਿਆਦਾ ਜ਼ੋਰ ਲਾਇਆ, ਦਿਨ ਰਾਤ ਇੱਕ ਕਰਕੇ। ਇਹ ਜਿਹੜੀ ਵਧਾਈ ਦੇ ਪਾਤਰ ਹੈ, ਇਹ ਸਾਰੇ ਮੰਡੀ ਭਗਤਾਂ ਵਾਲੇ ਦੇ ਭਰਾ ਤੇ ਮੇਰੇ ਜਿਹੜੇ ਸਾਥੀ ਆ, ਇਹ ਵਧਾਈ ਦੇ ਪਾਤਰ ਆ। ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਇਹਨਾਂ ਹਮੇਸ਼ਾ ਹੀ ਜਦੋਂ ਮੈਨੂੰ ਬੜੀ, ਜਦੋਂ ਵੀ ਇਲੈਕਸ਼ਨ ਆਈ ਹੈ, ਬਹੁਤ ਵੱਡੇ ਜਿੱਤ ਤੇ, ਅੱਜ ਵੀ ਬਹੁਤ ਵੱਡੀ ਜਿੱਤ ਤੇ ਇਹਨਾਂ ਨੇ ਜਿਹੜੀ ਆ ਜਿੱਤ ਹੋਈ ਆ। ਸੋ ਮੈਂ ਇਹਨਾਂ ਦਾ, ਆਪਣੇ ਭਰਾਵਾਂ ਦਾ ਸਦਾ ਹੀ ਰਿਣੀ ਆ ਤੇ ਮੈਂ ਪਹਿਲਾਂ ਵੀ ਦਿਨ ਰਾਤ ਕੰਮ ਕੀਤਾ ਤੇ ਹੁਣ ਵੀ ਭਰਾਈ ਇਹਨਾਂ ਵਾਸਤੇ ਕੰਮ ਵੀ ਕਰੂੰਗਾ ਤੇ ਜਿੱਥੇ ਇਹਨਾਂ ਦੇ ਕਦਮ ਆ, ਉੱਥੇ ਭਰਾ ਦਾ ਸਿਰ ਰਹੂਗਾ। ਇਹਨਾਂ ਦਾ ਮੈਂ ਸਦਾ ਹੀ ਰਿਣੀ ਆ ਮੰਡੀ ਭਗਤਾਂ ਵਾਲੇ ਦਾ ਆੜ੍ਹਤੀਏ ਦਾ। ਮੰਡੀ ਵਾਸਤੇ ਵੇਖੋ ਉਪਰਾਲੇ ਤੁਹਾਡੇ ਸਾਹਮਣੇ ਆ, ਪਿਛਲੇ ਕਿੰਨਾ ਸਾਡੇ ਟ੍ਰੈਫਿਕ ਦਾ ਜਾਂ ਸਾਨੂੰ ਸੜਕ ਦੀ ਸਮੱਸਿਆ ਸੀ, ਉਹ ਆਪਾਂ ਕਰ ਦਿੱਤੀ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਮੁਸ਼ਕਲਾਂ ਆਉਣਗੀਆਂ, ਸਮੇਂ-ਸਮੇਂ ਮੁਤਾਬਕ ਜੋ ਮੁਸ਼ਕਲਾਂ ਹੋਣਗੀਆਂ, ਉਹਨਾਂ ਨੂੰ ਸਭ ਤੋਂ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ। ਇੱਕ ਸਾਡੀ ਇਹ ਕੋਸ਼ਿਸ਼ ਹੈ, ਵੱਡਾ ਵੱਡਾ ਸਾਡਾ ਮਸਲਾ ਵਾ ਜੇ ਭਗਤ ਵਾਲੇ ਬ੍ਰਿਜ, ਇਹਦੇ ਤੇ ਬ੍ਰਿਜ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਪੂਰੀ ਯਤਨ ਕਰਾਂਗੇ। ਤੇ ਮੇਰੇ ਖਿਆਲ ਹੈ ਵੀ ਪਰਮਾਤਮਾ ਜਦੋਂ ਇਹ ਸਾਰੇ ਸਾਥ ਦੇਣਗੇ ਤੇ ਨੇਕ ਕੰਮ ਵਾਸਤੇ ਚੱਲੋ ਤੇ ਉਹ ਸਫਲਤਾ ਸਾਨੂੰ ਮਿਲ ਹੀ ਜਾਊਗੀ।
ਆਪਣੇ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਪਹਿਲਾਂ ਤੁਹਾਨੂੰ ਦੱਸਤਾ ਵੀ ਮੇਰੇ ਵੋਟਰਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਵੋਟਾਂ ਪਾਈਆਂ ਉਹਨਾਂ ਦਾ ਵੀ ਤੇ ਜਿਨ੍ਹਾਂ ਨਹੀਂ ਪਾਈਆਂ ਉਹਨਾਂ ਦਾ ਵੀ ਧੰਨਵਾਦ। ਤੇ ਜਿੱਥੇ ਮੰਡੀ ਭਗਤਾਂ ਵਾਲੇ ਮੇਰੇ ਵੀਰਾਂ ਦੇ, ਆੜ੍ਹਤੀਆਂ ਦੇ ਜਿੱਥੇ ਕਦਮ ਹੈ, ਉੱਥੇ ਛੀਨੇ ਦਾ ਸਦਾ ਹੀ ਸਿਰ ਝੁਕਦਾ ਰਹੂਗਾ।
ਪ੍ਰਧਾਨ ਜੀ, ਇਹ ਕਿੰਨੇ ਵੋਟਰ ਗਏ ਸੀ?
ਟੋਟਲ ਜਿਹੜੀਆਂ ਵੋਟਾਂ ਸੀ, 436 ਵੋਟਾਂ ਸੀ ਸ਼ਾਇਦ, ਦੋ ਵੋਟਾਂ ਵਿੱਚੋਂ ਕੈਂਸਲ ਹੋਈਆਂ ਸੀ ਤੇ 234 ਵੋਟਾਂ ਮੈਨੂੰ ਪਈਆਂ, 199 ਵੋਟਾਂ ਉਹਨਾਂ ਨੂੰ ਪਈਆਂ। ਆ ਤੁਹਾਨੂੰ ਦੱਸ ਹੀ ਦਿੱਤਾ ਜੋ 234 ਵੋਟਾਂ ਮੈਨੂੰ ਪਈਆਂ ਤੇ 199 ਉਹਨਾਂ ਨੂੰ ਪਈਆਂ। ਤੁਸੀਂ ਮੁਕਾਬਲਾ ਵੇਖ ਹੀ ਲਓ, ਪਿੱਛੇ 35 ਵੋਟਾਂ ਦਾ।
ਆਧਾਰ ਤੇ ਕੀਤੇ ਜਾਣਗੇ ਜੀ?
ਸਭ ਤੇ ਪਹਿਲ ਦੇ ਆਧਾਰ ਤੇ ਮੰਡੀ ਦਾ ਹੀ ਕੰਮ ਹੋਊ, ਆੜ੍ਹਤੀ ਵੀਰਾਂ ਦਾ ਕੰਮ ਹੋਊਗਾ। ਜਿਹੜੀਆਂ ਜਿਹੜੀਆਂ ਇਹਨਾਂ ਨੂੰ ਮੁਸ਼ਕਲਾਂ ਹੋਣਗੀਆਂ, ਪਹਿਲ ਦੇ ਆਧਾਰ ਤੇ ਇਹੀ ਸਾਡਾ ਜਿਹੜਾ ਵਾ ਮਿਸ਼ਨ ਰਹੂਗਾ ਹਮੇਸ਼ਾ ਹੀ।
ਠੀਕ ਹੈ।
ਨਾਮ ਬੋਲੋ ਪਹਿਲੋਂ ਆਪਣਾ ਜੀ। ਮੈਂ ਗੁਰਭਿੰਦਰ ਸਿੰਘ ਮੰਮਣ ਕੇ। ਜਿਹੜੀ ਇਹ ਅੱਜ ਛੀਨਾ ਸਾਹਿਬ ਦੀ ਜਿੱਤ ਹੋਈ ਹੈ, ਇਹ ਸਾਰੇ ਭਰਾਵਾਂ ਦੀ ਜਿੱਤ ਆ। ਇਹਨਾਂ ਭਰਾਵਾਂ ਨੂੰ ਸਿਰ ਝੁਕਾ ਕੇ ਧੰਨਵਾਦ ਕਰਦੇ ਇਹਨਾਂ ਜਿਨ੍ਹਾਂ ਵੀਰਾਂ ਨੇ ਵੋਟਾਂ ਪਾਈਆਂ। ਸਾਡੇ ਕੋਲ ਕੋਈ ਲਫ਼ਜ਼ ਨਹੀਂ। ਜਿਹੜੀ ਸਾਡੀ ਟੀਮ ਨੇ, ਸਾਰੀ ਟੀਮ ਨੇ, ਸਾਡੇ ਸਾਰੇ ਸਤਿਕਾਰਯੋਗ ਆੜ੍ਹਤੀਆਂ ਵੀਰਾਂ ਨੇ ਜਿਨ੍ਹਾਂ ਨੇ ਵੋਟਾਂ ਪਾਈਆਂ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਸਿਰ ਝੁਕਾ ਕੇ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਹੜਾ ਉਹਨਾਂ ਛੀਨਾ ਸਾਹਿਬ ਨੂੰ ਪੰਜਵੀਂ ਵਾਰ ਜਿਹੜਾ ਫਿਰ 2 ਸਾਲ ਵਾਸਤੇ ਫਿਰ ਪ੍ਰਧਾਨ ਚੁਣਿਆ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਬਾਬਾ ਦੀਪ ਸਿੰਘ ਜੀ ਨੇ, ਵਾਹਿਗੁਰੂ ਨੇ ਛੀਨਾ ਸਾਹਿਬ ਦੀਆਂ ਕੀਤੇ ਹੋਏ ਨੇਕ ਨੀਤੀ ਨਾਲ ਕੰਮ, ਇਮਾਨਦਾਰੀ ਨਾਲ ਕੀਤੇ ਹੋਏ ਕੰਮਾਂ ਤੇ ਫਿਰ ਮਾਣ ਦਿੱਤਾ, ਵਾਹਿਗੁਰੂ ਨੇ ਕਿਰਪਾ ਕੀਤੀ ਹੈ। ਮੈਂ ਆਪਣੇ ਵੱਲੋਂ ਆਪਣੀ ਮੰਡੀ ਦੇ ਸਾਰੇ ਆੜ੍ਹਤੀਆਂ ਦਾ, ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਨਹੀਂ ਵੀ ਪਾਈਆਂ, ਸਾਰੇ ਮੈਂਬਰਾਂ ਦਾ ਸਿਰ ਨਿਵਾ ਕੇ ਛੀਨਾ ਸਾਹਿਬ ਵੱਲੋਂ, ਕਿਉਂਕਿ ਮੈਂ ਉਹਨਾਂ ਦੇ ਨਾਲ ਸਾਥੀ ਹਾਂ, ਮੈਂ ਆਪਣੇ ਗਰੁੱਪ ਵੱਲੋਂ, ਛੀਨਾ ਸਾਹਿਬ ਵੱਲੋਂ ਸਾਰੇ ਆੜ੍ਹਤੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਇਹ ਲੋਕਾਂ ਨੂੰ ਯਕੀਨ ਦਿਵਾਉਣਾ ਚਾਹੁੰਦਾ ਵੀ ਅੱਜ ਚਾਹੇ ਇਲੈਕਸ਼ਨ ਹੋ ਗਈ, ਇਲੈਕਸ਼ਨ ਖਤਮ ਹੋ ਗਈ, ਆਪਾਂ ਭਰਾਵਾਂ ਵਾਂਗੂ ਰਹਿਣਾ। ਕਿਸੇ ਕਿਸਮ ਦੀ ਕੋਈ ਧੜਾਬੰਦੀ ਜਾਂ ਨਹੀਂ ਰਹਿਣ ਦਿੱਤੀ ਜਾਏਗੀ। ਜੇ ਕਿਤੇ ਵੀ ਕਿਸੇ ਸਾਡੇ ਆੜ੍ਹਤੀ ਵੀਰ ਨੂੰ ਕਿਤੇ ਮੁਸ਼ਕਲ ਆਉਂਦੀ ਹੈ ਤੇ ਆਪਾਂ ਉਹਦਾ ਕੰਮ ਪਹਿਲ ਦੇ ਆਧਾਰ ਤੇ ਕਰਾਂਗੇ। ਖਾਸ ਕਰਕੇ ਜਿਹੜੇ ਸਾਥੀ ਸਾਡੇ ਨਾਲ ਇਲੈਕਸ਼ਨ ਲੜੇ ਆ, ਸਾਡੇ ਭਰਾ ਹੀ ਨੇ, ਉਹਨਾਂ ਨੂੰ ਵੀ ਮਾਰੇ ਨਾ ਕਰੇ ਵੀ ਕਦੀ ਕੰਮ ਪਵੇ, ਜੇ ਪਵੇ ਤੇ ਉਹਨਾਂ ਦਾ ਕੰਮ ਵੀ ਪਹਿਲ ਦੇ ਆਧਾਰ ਤੇ ਕੀਤਾ ਜਾਏ।
ਮੁਕਾਬਲਾ ਸਮਝਦੇ ਹੀ ਮੁਕਾਬਲਾ ਹੈ ਇਸ ਵਾਰ?
ਦੇਖੋ, ਅਸੀਂ ਇਹ ਗੱਲ ਦਾ ਵੀ ਉਹਨਾਂ ਦੀ ਇਸ ਗੱਲ ਤੋਂ ਤਾਰੀਫ ਕਰਦੇ ਹਾਂ ਕਿ ਉਹਨਾਂ ਨੇ ਇਸ ਲੜਾਈ ਨੂੰ, ਅਸੀਂ ਨਹੀਂ ਮੰਨਦੇ, ਅਸੀਂ ਸਮਝਦੇ ਹਾਂ ਕਿ ਅਸੀਂ 100 ਵੋਟ ਤੋਂ ਫਰਕ ਨਾਲ ਜਿੱਤਾਂਗੇ, ਲੇਕਿਨ ਉਹਨਾਂ ਨੇ ਕਾਫੀ ਟਫ ਮੁਕਾਬਲਾ ਦਿੱਤਾ। ਇਸ ਗੱਲ ਤੇ ਵੀ ਮੈਂ ਉਹਨਾਂ ਨੂੰ ਵੀ ਵਧਾਈ ਦੇਣੀ ਚਾਹੁੰਦਾ ਤੇ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਮੇਰੀ ਜਿਹੜੀ ਆੜ੍ਹਤੀ ਐਸੋਸੀਏਸ਼ਨ ਹੈ, ਛੀਨਾ ਸਾਹਿਬ ਵੱਲੋਂ ਸਾਰੀ ਸੁੱਖ ਸ਼ਾਂਤੀ ਨਾਲ ਰਵੇ, ਸਾਰੀਆਂ ਸਮੱਸਿਆਵਾਂ ਲੋਕਾਂ ਦੀਆਂ ਹੱਲ ਕਰਾਂ। ਧੰਨਵਾਦ।